ਸਾਹਿਬਦੀ ਪੁਲਿਸ ਨੇ ਡਿਜੀਟਲ ਗ੍ਰਿਫਤਾਰੀ ਦਾ ਡਰਾਵਾ ਦੇ ਕੇ ਹਰਪਾਲ ਸਿੰਘ ਨਾਮਕ ਵਿਅਕਤੀ ਤੋਂ 30 ਲੱਖ ਰੁਪਏ ਦੀ ਡਿਜੀਟਲ ਧੱਕੀ ਮਾਰਨ ਦੇ ਮਾਮਲੇ ਵਿੱਚ ਚਾਰ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਕਰੀਬ ਅਪ੍ਰੈਲ ਦੇ ਮਹੀਨੇ ਦੇ ਵਿੱਚ 10 ਅਪ੍ਰੈਲ ਦੀ ਗੱਲ ਹੈ ਸਾਨੂੰ ਹਰਪਾਲ ਚੀਵਾ ਨਾਮ ਦਾ ਵਿਅਕਤੀ ਸਾਡੇ ਕੋਲ ਹੈ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਸਾਡੇ ਕਰੀਬ 30 ਲੱਖ ਦੇ ਕਰੀਬ ਸਾਡਾ ਜਿਹੜਾ ਪੈਸੇ ਹੈ ਉਹ ਸਾਈਬਰ ਫਰੌਡ ਰਾਹੀਂ ਸਾਡਾ ਇੱਕ ਡਿਜੀਟਲ ਅਰੈਸਟ ਉਹਦੇ ਵਿੱਚ ਕਿਸੇ ਬੰਦੇ ਨੇ ਉਹਦਾ ਡਰਾਵਾ ਦੇ ਕੇ ਤੇ ਮੇਰੇ ਤੋਂ 30 ਲੱਖ ਰੁਪਏ ਖਾਤੇ 'ਚ ਪਵਾਏ ਇਹ ਗੱਲ 5 ਅਪ੍ਰੈਲ ਦੀ ਸੀ ਜਦੋਂ ਇਹ ਸਾਰਾ ਵਾਕਿਆ ਹੋਇਆ ਤੇ ਉਹਨਾਂ ਨੇ ਸਾਨੂੰ ਫਿਰ 10 ਅਪ੍ਰੈਲ ਨੂੰ ਆ ਕੇ ਦੱਸੇ ਫਿਰ ਇਹਦੇ ਵਿੱਚ ਸਾਡੀ ਐਸਪੀ ਡੀ ਸਾਹਿਬ ਡੀਐਸਪੀ ਹੈਡਕ quarters ਸਾਹਿਬ ਐਸਐਚਓ ਸਾਈਬਰ ਤੇ ਆਪਣੇ ਜਿਹੜੇ ਆਈਓ ਸੀਗੇ ਇਨਸਪੈਕਟਰ ਸੰਦੀਪ ਇਹਨਾਂ ਵੱਲੋਂ ਬੜੀ ਮਿਹਨਤ ਤੇ ਲਗਨ ਨਾਲ ਇਸ ਕੇਸ ਦੇ ਵਿੱਚ ਜਿਹੜਾ ਕੰਮ ਕੀਤਾ ਹੈ ਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ 30 ਲੱਖ ਰੁਪਏ ਬੇਸਿਕਲੀ ਜਿਹੜੇ ਇਸ ਤੋਂ ਕੰਪਲੇਨੈਂਟ ਤੋਂ ਲਿੱਤੇ ਗਏ ਸੀਗੇ ਉਹ ਇਹਨਾਂ ਨੂੰ ਇਹ ਇਸ ਤਰੀਕੇ ਦਾ ਇਹਨਾਂ ਨੂੰ ਡਰਾਇਆ ਗਿਆ ਸੀਗਾ ਧਮਕਾਇਆ ਗਿਆ ਸੀਗਾ ਕਿ ਅਸੀਂ ਤੈਨੂੰ ਕੋਈ ਟੈਰਰਿਜ਼ਮ ਦੇ ਕੇਸ ਦੇ ਵਿੱਚ ਫਸਾ ਦਾਂਗੇ ਮੁੰਬਈ ਦੇ ਵਿੱਚ ਤੇ ਜੇ ਅਗਰ ਤੂੰ ਬਚਣਾ ਚਾਹੁੰਦਾ ਹੈ ਤੇ ਸਾਨੂੰ ਦੇਚ ਕੁੱਛਣਾ ਕੁਛ ਦੇਚ ਪਹਿ ਤੇ ਇਹ ਡਰ ਕੇ ਡਰ ਕੇ ਇਹਨੇ ਜਿਹੜੇ ਕਰੀ 30 ਲੱਖ ਰੁਪਏ ਇਹਨਾਂ ਦੇ ਖਾਤੇ ਚ ਪਾ ਦੇ ਉਸ ਤੋਂ ਬਾਅਦ ਸਾਡੀ ਟੀਮ ਨੇ ਇਸ ਤੇ ਕੰਮ ਕਰਨਾ ਜਿਹੜਾ ਸ਼ੁਰੂ ਕੀਤਾ ਤੇ ਸਭ ਤੋਂ ਪਹਿਲੇ ਸਾਨੂੰ ਪਤਾ ਲੱਗਿਆ ਕਿ ਬੇਸਿਕਲੀ ਜਿਹੜਾ ਇਹ ਪੈਸੇ ਹਰਪਾਲ ਚਿਮਾਨ ਨੇ ਇੱਕ ਕੋਈ ਰਾਜਾ ਟੈਂਟ ਹਾਊਸ ਵਾਲਾ ਸੀਗਾ ਉਹਦੇ ਖਾਤੇ ਵਿੱਚ 3 ਲੱਖ ਰੁਪਏ ਪਾਤੇ ਉਸ ਤੋਂ ਬਾਅਦ ਉਹ ਗਾ ਹੋਰ ਚਾਰ ਖਾਤਿਆਂ ਦੇ ਵਿੱਚ ਅੱਡੜ ਖਾਤਿਆਂ ਦੇ ਵਿੱਚ ਉਹ ਪੈਸੇ ਅੱਗੇ ਚੱਲ ਗਏ ਤੇ ਕਿਉਂਕਿ ਸਾਨੂੰ 5 ਦਿਨ ਬਾਅਦ ਇਹਨੇ ਕੰਪਲੇਂਟ ਆ ਕੇ ਦੱਸੀ ਤੇ ਥੋੜਾ ਜਿਹਾ ਡਿਲੇ ਹੋ ਗਿਆ ਇਹਨਾਂ ਦੇ ਵੱਲੋਂ ਬਟ ਨੈਵਰtheless ਸਾਡੀ ਟੀਮ ਨੇ ਹੁਣ ਤੱਕ 9 ਲੱਖ ਰੁਪਏ ਵਿੱਚ ਜਿਹੜੇ ਹੈਗੇ ਰਿਕਵਰੀ ਕਰਾ ਕੇ ਕੰਪਲੇਨੈਂਟ ਨੂੰ ਵਾਪਸ ਜਿਹੜੇ ਆ ਉਹ ਕਿੱਥੇ ਜਾ ਚੁੱਕੇ ਰੁਪਏ ਹਨ ਤੇ ਜਿਹੜੇ ਦੇ ਵਿੱਚ ਇਹ ਜਿਹੜਾ ਨੈਕਸਸ ਹੈ ਇਹ 올ਓਵਰ ਇੰਡੀਆ ਦੇ ਵਿੱਚ ਫੈਲਾ ਹੋਇਆ ਇਹਦੇ ਜਿਹੜੇ ਦੋਸ਼ੀ ਇਹਦੇ ਜਿਹੜੇ ਤਾਰ ਹੈ ਇਸ ਇਸ ਜਿਹੜੇ ਕ੍ਰਾਈਮ ਦੇ ਉਹ ਨਾ ਸਿਰ ਪੰਜਾਬ ਦੇ ਵਿੱਚ ਇਹਦੇ ਜਿਹੜੇ ਜਿਹੜੇ ਦੋਸ਼ੀ ਹੈ ਉਹ ਲੁਧਿਆਣੇ ਦੇ ਵੀ ਰਹਿਣ ਵਾਲੇ ਆ ਉਹ ਆਪਣੇ ਕੀ ਕਹਿੰਦੇ ਦਿੱਲੀ ਦੇ ਵੀ ਰਹਿਣ ਵਾਲੇ ਆ ਨੋਇਡਾ ਦੇ ਵੀ ਹੈਗੇ ਆ ਬਿਹਾਰ ਦੇ ਵੀ ਹੈ ਜਿੱਦਾਂ ਅੱਜ ਅਸੀਂ ਹੁਣ ਜਿਹੜਾ ਦੋਸ਼ੀ ਫੜਕੇ ਲਾਇਆ ਕੇਰਲ ਦੇ ਵੀ ਇਹ ਇੱਕ ਵੱਡਾ ਇੰਡੀਆ ਲੈਵਲ ਦਾ ਇਨਕਸੈਸ ਤੇ ਹੁਣ ਸਾਡੀ ਟੀਮ ਨੇ ਜਿਹੜੇ ਹੈਗੇ ਆ ਫਿਲਹਾਲ 7 ਬੰਦਿਆਂ ਨੂੰ ਹੁਣ ਤੱਕ ਇਸ ਕੇਸ ਦੇ ਵਿੱਚ ਨੋਮਿਨੇਟ ਜਿਹੜਾ ਕੀਤਾ ਕੁਝ 4 ਦੋਸ਼ੀ ਅਸੀਂ ਗ੍ਰਿਫਤਾਰ ਕਰ ਚੁੱਕੇ ਜਿਹੜੇ 4 ਦੋਸ਼ੀ ਹੈਗੇ ਗ੍ਰਿਫਤਾਰ ਕੀਤੇ ਗਏ ਉਹਦੇ ਵਿੱਚ ਇੱਕ ਜਿਹੜਾ ਹੈਗਾ ਉਹ ਨੁਆਇਡਾ ਦਾ ਰਹਿਣ ਵਾਲਾ ਹੈ ਤੇ ਦੋ ਵੈਸਟ ਦਿੱਲੀ ਦੇ ਉਹਨਾਂ ਦੇ ਨਾਮ ਹੈ ਮਨਿੰਦਰ ਸਿੰਘ ਜਿਹੜਾ ਕਿ ਆਪਣਾ ਵੈਸਟ ਦਿੱਲੀ ਦਾ ਰਹਿਣ ਵਾਲਾ ਹੈ ਨਵੀਨ ਸ਼ਰਮਾ ਜੋ ਵੀ ਦਿੱਲੀ ਦਾ ਹੀ ਹੈ ਐਡ ਵਾਲਾ ਇਹ ਕਿ ਅਨਿਲ ਕੁਮਾਰ ਜੋ ਨੁਆਇਡਾ ਦਾ ਰਹਿਣ ਵਾਲਾ ਹੈ ਹੁਣ ਉਹ ਇੱਕ ਜਿਹੜਾ ਅਕਬਰ ਜਿਹੜਾ ਹੁਣ ਅਸੀਂ ਕੇਰਲਾ ਤੋਂ ਤੇ ਮੱਲਾਪੁਰਮ ਜਿਹੜਾ ਜ਼ਿਲ੍ਹਾ ਹੈ ਮੱਲਾਪੁਰਮ ਡਿਸਟ੍ਰਿਕਟ ਉਧਰੋਂ ਸਾਡੀ ਟੀਮ ਆ ਫੜਕੇ ਲਈ ਗਈ ਹੈ ਤੇ ਮੈਂ ਇਹ ਦੱਸਣਾ ਚਾਹਣਾ ਕਿ ਹਜੇ ਤੈਚ ਹੋਰ ਗ੍ਰਫਤਾਰੀਆਂ ਬਾਕੀ ਹੈ ਤਿੰਨ ਹੋਰ ਦੋਸ਼ੀ ਸੀ ਨਾਮਿਨੇਟ ਕੀਤੇ ਹਨ ਉਹ ਜਿੱਦਾਂ ਜਿੱਦਾਂ ਉਹਨਾਂ ਦੀ ਗ੍ਰਫਤਾਰੀ ਹੋਏਗੀ ਉਹਨਾਂ ਤੋਂ ਕੋਈ ਅੱਗੇ ਕੋਈ ਕੁਝ ਕੋਈ ਗੱਲ ਸਾਹਮਣੇ ਆਏਗੀ ਉਹ ਵਕਰੇ ਦੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਜਿਹੜਾ ਅਕਬਰ ਅਲੀ ਹੈ ਇਸ ਮੁਕਦਮੇ ਤੋਂ ਇਲਾਵਾ ਇੱਥੇ ਹੋਰ ਵੀ ਪਰਚੇ ਦੱਜੇ ਕੇਰਲਾ ਦੇ ਵਿੱਚ ਇੱਥੇ ਇੱਕ ਨਸ਼ੇ ਦਾ ਵੀ ਪਰਚਾ ਦੱਜ ਐਨਡੀਪੀਐਸ ਦਾ ਤੇ ਇਸ ਤੋਂ ਇਲਾਵਾ ਇਸਨੇ ਹੋਰ ਵੀ ਇਸ ਤਰੀਕੇ ਦੀ ਸਾਈਬਰ ਅਪਰਾਧ ਕੀਤੇ ਸਾਈਬਰ ਠੱਗੀਆਂ ਮਾਰੀਆਂ ਜਿੱਥੇ تین ਕੰਪਲੇਂਟਾਂ ਆ ਔਨ ਰਿਕਾਰਡ ਹੈ ਜਿੱਥੇ ਇੱਕ ਕੰਪਲੇਂਟ ਕਰੀ 10 ਲੱਖ ਦੀ ਹੈ 6 ਲੱਖ ਦੀ ਹੈ ਹੋਰ ਵੀ ਇਸ ਤਰ੍ਹਾਂ ਦੇ 18 ਕਰੋੜ ਦੀ ਵਕਫ-ਵਕ ਆ ਤਾਂ ਆ ਜਿਹੜੀ ਅਮਾਉਂਟ ਦੀ ਕੰਪਲੇਂਟ ਹੈ ਤੇ ਜਿੱਦਾਂ ਮੈਂ ਦੱਸਿਆ ਕਿ ਪਹਿਲੇ ਹਰਪਾਲ ਨੇ ਰਾਜਾ ਟੈਂਟਾ ਦਾ ਹਾਊਸ ਵਾਲੇ ਦੇ ਖਾਤੇ 'ਚ ਪੈਸੇ ਪਾਏ ਉਸ ਤੋਂ ਬਾਅਦ ਚਾਰ ਬੰਦਿਆਂ ਦੇ ਖਾਤੇ 'ਚ ਪੈਸੇ ਪਾਏ ਤੇ ਜਿਹੜਾ ਇਹਦਾ ਮੇਨ ਮਾਸਟਰਮਾਈਂਡ ਸੀਗਾ ਉਹ ਅਕਬਰੀ ਸੀਗਾ ਜਿਹੜਾ ਇਹ ਸਾਰਾ ਤਾਰੂਕ ਬੰਨਦਾ ਸੀਗਾ ਤੇ ਜਿਹੜਾ ਆਪਾਂ ਪਹਿਲੇ ਮਨਿੰਦਰ ਨਵੀਲ ਤੇ ਅਨਿਲ ਹਣੇ ਆ ਉਹ ਇਹ ਕਰਦੇ ਸੀਗੇ ਜਿਹੜੇ ਗਰੀਬ ਬੰਦੇ ਹੁੰਦੇ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਨਾਂ ਤੇ ਇੱਕ ਰੈਂਟਲ ਅਕਾਊਂਟ ਖੁਲਵਾਦੇ ਸੀ ਤੇ ਤੈਨੂੰ ਉਹ ਸੀ ਇੰਨੇ ਪੈਸੇ ਦੇ ਲਾਗੇ ਤੂੰ ਸਾਨੂੰ ਆਪਣਾ ਆਧਾਰ ਕਾਰਡ ਆਪਣੀ ਡਿਟੇਲ ਦੇ ਦੇ ਤੇ ਉਹਦੇ ਨਾਂ ਤੇ ਉਹਨੂੰ ਧੋਕੇ ਦੇ ਵਿੱਚ ਰੱਖ ਕੇ ਉਹਨੂੰ ਬੋਲੋ ਕੋ ਇਨਵੈਸਟਮੈਂਟ ਦਾ ਕੋਈ ਸਕੀਮ ਦਾ ਬਾਣਾ ਦੇ ਕੇ ਉਹਦਾ ਖਾਤਾ ਖੁਲਵਾ ਲਿਆ ਤੇ ਖਾਤਾ ਖੁਲਵਾ ਕੇ ਫਿਰ ਆਪਣਾ ਜਿਹੜਾ ਹੈਗਾ ਇਹ ਉਹ ਨੂੰ ਉਹਦੇ ਨਾਲ ਹੀ ਬੇਸਿਕਲੀ ਠੱਗੀ ਮਾਰਦੇ ਸੀ ਲੋਕਾਂ ਨਾਲ ਤੇ ਜਿਹੜਾ ਮਨਿੰਦਰ ਸੀਗਾ ਮਨਿੰਦਰ ਦੇ ਨਾਂ ਤੇ ਖਾਤਾ ਖੁਲਵਾਇਆ ਗਿਆ ਅਸਲ ਜਿਹੜਾ ਉਸ ਖਾਤੇ ਨੂੰ ਆਪਰੇਟ ਕਰਦੇ ਸੀ ਉਹ ਨਵੀਨ ਤੇ ਅਨਿਲ ਕਰਦੇ ਸੀ ਜਿਨ੍ਹਾਂ ਦੀ ਆਲਰੇਡੀ ਇਸ ਕੇਸ 'ਚ ਗ੍ਰਫਤਾਰੀ ਹੋ ਚੁੱਕੀ ਹੈ ਔਰ ਅਕਬਰ ਦੇ ਨਾਲ ਹੋਰ ਵੀ ਕੇਰਲਾ ਦੇ ਵਿੱਚ ਸਾਥੀ ਸੀਗੇ ਉਹਨਾਂ ਦੀ ਪਾਲ ਚਾਰੀ ਹੈ ਸਾਡੀ ਟੀਮ ਫਿਰ ਉੱਥੇ ਜਿਹੜਾ ਹੈਗਾ ਆਨਵਾਰੀ ਸਮਾਜ ਦੇ ਵਿੱਚ ਉੱਤੇ ਜਾ ਕੇ ਦੁਬਾਰਾ ਸੀ ਤਫਤੀਸ਼ ਕਰਾਂਗੇ ਫਿਰ ਵੱਖਰੇ ਤੌਰ ਤੇ ਤੁਹਾਨੂੰ ਅਸੀਂ ਇਸ ਬਾਰੇ ਸਾਂਝਾ ਕਰਾਂਗੇ ਇਸ ਵਾਰਤਾਲਾਪ ਦੇ ਲਈ ਮੇਰੀ ਮੀਡੀਆ ਤੇ ਸੱਜਣਾ ਰਾਈ ਲੋਕਾਂ ਨੂੰ ਇਹੀ اپੀਲ ਹੈ ਕਿ ਇਸ ਤਰੀਕੇ ਦੇ ਜਿਹੜੇ ਡਿਜੀਟਲ ਅਰੈਸਟ ਹੈ ਇਸ ਤਰੀਕੇ ਦੇ ਜਿਹੜੇ ਸਾਈਬਰ ਅਪਰਾਧ ਹੋ ਰਹੇ ਤੁਸੀਂ ਸਤਾਰ ਕਰਾਓ ਬਚ ਕੇ ਰਹੋ ਸਾਵਧਾਨ ਰਹੋ ਤੇ ਜੇ ਅਗਰ ਅਨਫੋਰਚੂਨੇਟਲੀ ਤੁਹਾਡੇ ਨਾਲ ਇਦਾਂ ਦਾ ਕੋਈ ਵੀ ਇਨਸੀਡੈਂਟ ਹੁੰਦਾ ਹੈ ਇਮੀਡੀਏਟਲੀ ਸਰਕਾਰ ਵੱਲੋਂ 1930 ਜਿਹੜੀ ਸਰਕਾਰ ਦਾ ਇੱਕ ਟੌਲ ਫਰੀ ਟੈਲੀਫੋਨ ਨੰਬਰ ਹੈ ਉੱਤੇ ਤੁਸੀਂ ਇਤਲਾਾ ਕਰੋ ਉੱਤੇ ਤੁਸੀਂ ਦੱਸੋ ਆਪਣੀ ਗੱਲ ਤੇ ਇੱਕ ਸਰਕਾਰ ਦਾ ਜਿਹੜਾ ਪੋਰਟਲ ਹੈ cybercrime.gov.in ਉੱਤੇ ਤੁਸੀਂ ਆਪਣੀ ਇਮੀਡੀਏਟਲੀ ਜਿਹੜੀ ਕੰਪਲੇਨਟ ਰਜਿਸਟਰ ਉਹਦਾ ਫਾਇਦਾ ਇਹ ਹੁੰਦਾ ਹੈ ਕਿ ਜਿਹੜੇ ਵੀ ਖਾਤੇ ਦੇ ਵਿੱਚ ਪੈਸੇ ਜਾਂਦੇ ਆ ਉਹ ਇਮੀਡੀਏਟਲੀ ਉੱਤੇ ਜਿਹੜਾ ਹੈਗਾ ਉਹ ਬਲੌਕ ਕਰ ਦਿੱਤਾ ਜਾਂਦਾ ਹੈ ਉਹ ਫ੍ਰੀਜ਼ ਕਰ ਦਿੱਤਾ ਜਾਂਦਾ ਹੈ ਤਾਂ ਕਿ ਤੁਹਾਡਾ ਜਿਹੜਾ ਪੈਸਾ ਹੈ ਉਹ ਅੱਗੇ ਨਹੀਂ ਜਾਂਦਾ ਤੇ ਇਸ ਲਈ ਇਹਦੇ ਵਿੱਚ ਸਮਾ ਦਾ ਬਹੁਤ ਜ਼ਿਆਦਾ ਰੋਲ ਹੈ ਜੋ ਹੀ ਤੁਹਾਡੇ ਨਾਲ ਹੋਏ ਬਿਨਾਂ ਡਰੇ ਤੇ ਕਈ ਸਾਡੇ ਸਾਹਮਣੇ ਗਲਾਂ ਦੇ ਕਈ ਜਿਹੜੇ ਕੰਪਲੇਨਟ ਦਉਂਦੇ ਆਉਂਦੇ ਦਰ ਜਾਂਦੇ ਦਰ ਦੇ ਮਾਰੇ ਜਾਂ ਸੋਸ਼ਲ ਸਟਿਗਮਾ ਦੇ ਮਾਰੇ ਉਹ ਆਪਣੀ ਗੱਲ ਨਹੀਂ ਦੱਸਦੇ ਤੇ ਖੁੱਲ ਕੇ ਤੁਸੀਂ ਆਪਣੀ ਕੰਪਲੇਨਟ ਰਿਸਟਰ ਕਰਾਓ 1930 ਤੇ cybercrime.gov.in ਤੇ ਸਾਡੀ ਮੈਂ ਤੁਹਾਨੂੰ ਆ ਵੀ ਦੱਸਣਾ ਚਾਹੁੰਦਾ ਕਿ ਸਾਡਾ ਇਸ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਅਸੀਂ ਸਾਡਾ ਇੱਥੇ ਬੁਣਚਣਾ ਲੈ ਤੇ ਉਹਦੇ ਵਿੱਚ ਕਈ ਆਈਓ ਸਾਹਿਬਾਨ ਉਹਦੇ ਵਿੱਚ ਵਰਕਰ ਰਹੇ ਐਸਐਚਓ ਸਾਹਿਬਾਨ ਤੇ ਐਸਪੀ ਸਾਹਿਬ ਪਰਸਨਲੀ ਨੂੰ ਮਾਨੀਟਰ ਕਰਦੇ ਆ ਉੱਥੇ ਵੀ ਅਸੀਂ 24/7 ਸਾਈਬਰ ਹੈਲਪ ਡੈਸਕ ਚਲਾਈ ਹੋਈ ਹੈ ਦਿਨ ਰਾਤ ਕਦੇ ਵੀ ਤੁਸੀਂ ਆਪਣੀ ਕੰਪਲੇਂਟ ਦੇ ਸਕਦੇ ਹੋ ਤੇ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਸਤਰ ਕਰੋ ਜਿਹੜੇ ਸਾਈਬਰ ਕ੍ਰਿਮੀਨਲਸ ਆ ਉਹਨਾਂ ਨੂੰ ਸਾਡੇ ਵੱਲੋਂ ਸਭ ਤੋਂ ਚੇਤਾਵਨੀ ਹੈ ਭਾਵੇਂ ਤੁਸੀਂ ਕੇਰਲਾ ਦੇ ਵਿੱਚ ਬੈਠੇ ਹੋ ਭਾਵੇਂ ਪੰਜਾਬ ਦੇ ਵਿੱਚ ਬੈਠੇ ਹੋ ਭਾਵੇਂ ਆਸਾਮ ਦੇ ਵਿੱਚ ਬੈਠੇ ਹੋ ਚੰਨੀ ਦੇ ਵਿੱਚ ਬੈਠੇ ਹੋ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ ਅਸੀਂ ਤੁਹਾਨੂੰ ਫੜ ਕੇ ਲਾ ਕੇ ਇੱਥੇ ਹੀ ਤੁਹਾਨੂੰ ਅਸੀਂ ਬੰਦ ਕਰਾਂਗੇ ਤੇ ਜਿਹੜਾ ਬੰਦਾ ਜਿਹਦਾ ਤੁਸੀਂ ਨੁਕਸਾਨ ਕੀਤਾ ਉਹਦੀ ਤੁਸੀਂ ਰੀਲ ਬ੍ਰਿੰਗ ਯੂ ਟੂ ਦੀ ਲਾਅ ਟੂ ਦੀ ਬੁੱਕ ਐਂਡ ਯੂ ਹੈ ਟੂ ਜਿਹੜਾ ਹੈ ਉਹਦੇ ਤੁਹਾਨੂੰ ਕੰਪਨਸੇਟ ਕਰਨਾ ਪੈਣਾ ਉਹਦੀ ਪਰਪਾਈ ਕਰਨੀ ਸਰ ਕੇ ₹1 लाख ਜਿਹੜੇ ਹੈਗੇ ਹੁਣ ਤੱਕ ਇਸ ਕੇਸ ਦੇ ਵਿੱਚ ਕੰਮੀ ਕੀਤੀ ਜਾ ਚੁੱਕੀ ਹੈ ਉਹ ਇਹਨਾਂ ਨੇ ਪਹਿਲੇ ਹੀ ਰਿਕਵਰੀ ਹੋਮੀ ਸੀ ਕਿਉਂਕਿ ਅਸੀਂ ਇਹਨਾਂ ਦੇ ਅਕਾਊਂਟਾਂ ਤੇ ਪਹਿਲੀ ਹੋਟ ਲਵਾਤਾ ਸੀਗਾ ਜਿੰਨੇ ਪੈਸੇ ਉਦੋਂ ਹੋਟ ਲੱਗਿਆ ਹੋ ਗਿਆ ਉਸ ਤੋਂ ਇਲਾਵਾ ਵਿਡਰੋ ਹੋ ਗਏ ਇਸ ਸਾਂਝੇ ਤਰੀਕੇ ਨਾਲ ਇਹ ਸਾਰਿਆਂ ਨੇ ਠੱਗੀ ਮਾਰੀ ਸਰ ਰਾਜਾ ਟੈਂਟ ਹਾਊਸ ਵਾਲਾ ਕੌਮ ਹੈ ਹਾਂਜੀ ਇਹ ਜਿਹੜਾ ਰਾਜਾ ਟੈਂਟ ਹਾਊਸ ਵਾਲਾ ਹੈ ਇਹ ਬੇਸਿਕਲੀ ਇਹ ਇਹਦਾ ਜਿਹੜੀ ਐਗਜ਼ੈਕਟ ਡਿਟੇਲਸ ਹੈ ਇਹ ਜਾਵੇਦ ਵਾਲਾ ਨਾਮ ਦਾ ਰੱਖਤੀ ਹੈ ਜੋ ਬਿਹਾਰ ਦਾ ਰਹਿਣ ਵਾਲਾ ਇਹ ਤੇ ਹਜੇ ਹਜੇ ਸਾਡੀ ਪਾਲ ਜਾਰੀ ਹੈ ਤੇ ਛੇਤੀ ਟੀਮ ਨੂੰ ਫੜ ਲਾਗੇ ਇਹ ਬਿਹਾਰ ਦਾ ਲੈਣ ਵਾਲਾ ਜਿਹੜਾ ਨਹੀਂ ਜੀ ਇਹਦਾ ਜਿਹੜਾ ਮੇਨ ਹੈਡ ਹੈ ਇਹਦਾ ਜਿਹੜਾ ਤਾਰ ਸਾਰੇ ਜੁੜਿਆ ਉਹ ਕੇਰਲਾ ਦੇ ਵਿੱਚ ਜਿਹੜੇ ਅੱਜ ਜਿਹੜਾ ਸੀ ਬੰਦਾ ਫੜਿਆ ਹੈ ਕੇਰਲਾ ਦੇ ਵਿੱਚ ਜਿਹੜੇ ਬੰਦੇ ਬੈਠੇ ਉਹ ਹੈ ਕਿਉਂਕਿ ਜਿਹੜੇ ਇਹ ਜਿਹੜੇ ਆਪਣੇ ਕੁਝ ਇਹਨਾਂ ਪੰਜਾਬ ਦੇ ਕੁਝ ਬੰਦੇ ਹੋ ਗਏ ਆ ਦਿੱਲੀ ਦੇ ਹੋ ਗਏ ਆ ਜਿਹੜੇ ਆਪਣੇ ਬਿਹਾਰ ਦਾ ਹੀ ਬੰਦਾ ਹੈ ਇਹ ਇਹ ਮਿਡਲ ਮੈਨ ਸੀਗੇ ਜਿਹੜਾ ਮੇਨ ਮਾਸਟਰਮਾਈਂਡ ਸੀ ਉਹ ਕੇਰਲਾ ਵਿੱਚ ਬੈਠੇ ਹੋਏ ਆ ਤਾਲੀਕਟ ਜਿਹੜਾ ਏਰੀਆ ਉਹਦਾ ਉਸ ਦਿਨੇ ਦੇ ਉਸ ਸ਼ਹਿਰ ਦੇ ਜਿਹੜੇ ਵਸਨੀਕ ਨੇ ਅਨਵੌਂਡ ਚ ਪਿੰਡੂ ਏਰੀਆ ਦੇ ਵਿੱਚ ਰਹਿੰਦੇ ਆ ਇਹ ਜਿਹੜੇ ਬੰਦੇ ਆ ਬਾਕੀ ਜਿਹੜੇ ਅਸੀਂ ਫੜੇ ਪਹਿਲਾਂ ਜਿਹੜੇ ਫੜੇ ਸੀਗੇ ਉਹ ਬੇਸਿਕਲੀ ਐਜ਼ ਆ ਪਪਟ ਐਜ਼ ਆ ਕਮਿਸ਼ਨ ਏਜੰਟ ਐਜ਼ ਆ ਮਿਡਲਮੈਨ ਕੰਮ ਕਰਦੇ ਸੀ ਤੇ ਜਿਹੜਾ ਅਧਰਮ ਤੁਸੀਂ ਦੱਸਿਆ ਪਹਿਲਾਂ ਇਹ ਇਹ ਫਰਦੂਸੀਆ ਇਹਦਾ ਕੀ ਰੂਪ ਸੀ ਇਹ ਬੇਸਿਕਲੀ ਇਸਨੇ ਹੀ ਗਾਂ ਆ ਕੇ ਬੰਦੇ ਨੂੰ ਹਾਇਰ ਕੀਤਾ ਸੀਗਾ ਉਹਨਾਂ ਨੇ ਗਾਂ ਜਿਹੜੇ ਕੋਈ ਲੋੜਵੰਦ ਬੰਦੇ ਹੁੰਦੇ ਆ ਜਿਹੜੇ ਕੋਈ ਵਿਚਾਰੇ ਜਿਹੜੇ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਮਜਬੂਰ ਮਜਬੂਰੀ ਹੁੰਦੀ ਆ ਉਹਨਾਂ ਦੇ ਇਹ ਖਾਤੇ ਖੁਲਵਾ ਲੈਂਦੇ ਰੈਂਟਲ ਅਕਾਊਂਟ ਖੁਲਵਾ ਔਰ ਫਿਰ ਉਹਨਾਂ ਨੂੰ ਇਸਤੇਮਾਲ ਕਰਦੇ ਆ ਕਿਉਂਕਿ ਮੁੜ ਕੇ ਉਹਨਾਂ ਦੇ ਖਾਤੇ ਉਹਨਾਂ ਦੇ ਇਹਨਾਂ ਦਾ ਕਿਤੇ ਫੁੱਟਪ੍ਰਿੰਟ ਹੀ ਨਹੀਂ ਹੁੰਦਾ ਤੇ ਇਹ ਉਹਨਾਂ ਨੂੰ ਇਸਤੇਮਾਲ ਕਰਕੇ ਲੋਕਾਂ ਦੇ ਨਾਲ ਠੱਗੀ ਮਾਰ ਸਰ ਜੀ ਲੱਖ ਰਪਏ ਇੱਕ ਪਤਾ ਸੀ ਜਿਹੜਾ ਜੀ 30 ਲੱਖ ਜੀ ਇਹਨੇ ਇੱਕ ਵਾਰ ਚ ਪਤਾ ਸੀ ਸਰ ਜਿਹੜਾ ਅੱਜ ਬੰਦਾ ਪੜਿਆ ਉਹ ਕੀ ਕਰਦਾ ਇਹਨਾ ਪੜਿਆ ਲਿਖਿਆ ਇਹ ਜੀ ਇਹਦਾ ਬਹੁਤ ਹੀ ਜ਼ਿਆਦਾ ਜੀ ਇਹਦਾ ਕੋਈ ਐਜੂਕੇਸ਼ਨਲ ਬੈਕਗ੍ਰਾਉਂਡ ਹੈ ਨਹੀਂ ਸਿਰਫ ਆਰਟੀਫੀ ਪਾਸ ਹੈ ਜੀ ਬਟ ਇਹ ਬੇਸਿਕਲੀ ਇਹਨਾਂ ਨੇ ਇੱਕ ਤਰੀਕੇ ਦਾ ਇੱਕ ਗਰੂਪ ਬਣਾਇਆ ਹੋਇਆ ਇੱਕ ਨੈਕਸਸ ਬਣਾਇਆ ਹੋਇਆ ਜਿਹਦੇ ਚ ਇਹ ਲੋਕਾਂ ਨੂੰ ਧਰਾ ਕੇ ਉਹਨਾਂ ਨੂੰ ਬੇਲਾ ਆ ਕੇ ਜਿੱਦਾਂ ਮੈਂ ਕਿਹਾ ਕਿ ਡਿਜੀਟਲ ਅਰੈਸਟ ਇਦਾਂ ਦੇ ਜਿਹੜੇ ਕਰਾਈਮ ਹੋ ਰਹੇ ਸਰਕਾਰ ਵੱਲੋਂ ਵੀ ਸਮੇਂ-ਸਮੇਂ ਤੇ ਪੰਜਾਬ ਸਰਕਾਰ ਵੱਲੋਂ ਵੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਸਾਡੇ ਵੱਲੋਂ ਵੀ ਸਮੇਂ-ਸਮੇਂ ਤੇ ਸਾਈਬਰ ਅਸੀ ਅਭਿਆਨ ਸੈਮੀਨਾਰ ਵੀ ਲਗਾਉਂਦੇ ਆ ਕਿ ਲੋਕਾਂ ਨੂੰ ਮੇਰੀ ਇਹ ਹੀ ਅਪੀਲ ਹੈ ਤੁਸੀਂ ਸਤਰ ਕਰੋ ਸਾਵਧਾਨ ਰਹੋ ਤੇ ਜੇ ਅਨਫੋਰਚੂਨੇਟਲੀ ਕੋਈ ਤੁਹਾਡੇ ਨਾਲ ਇਸ ਤਰੀਕੇ ਦਾ ਇਨਸੀਡੈਂਟ ਹੋਂਦਾ ਇਮੀਡੀਏਟਲੀ ਤੁਸੀਂ ਸਾਡੇ ਨੋਟਿਸ 'ਚ ਲੈ ਕੇ ਆਣਾ ਹੈ ਪਾਵੇ 1930 ਕਾਲ ਕਰਨੀ ਹੈ ਪਾਵੇ ਆਪਣੇ ਪੋਰਟਲ ਤੇ ਪਾਣਾ ਹੈ cybercrime.gov.in ਤੇ ਆਵੇ ਤੁਸੀਂ ਸਾਈਬਰ ਸੈੱਲ ਨੂੰ ਦੱਸੋ ਬਟ ਇਮੀਡੀਏਟਲੀ ਇਹਦਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਇਹਨੂੰ ਇਮੀਡੀਏਟਲੀ ਸਰਕਾਰ ਦੇ ਪੰਜਾਬ ਦੇ ਪੁਲਿਸ ਦੇ ਸਾਡੇ 'ਚ ਤੁਸੀਂ ਨੋਟਿਸ ਲਿਖਿਓ ਡੇਟਸ ਵੀ ਪੁੱਛ ਕੇ ਜਾਰੀ ਹੈ ਜਿੱਦਾਂ ਮੈਂ ਤੁਹਾਨੂੰ ਕਿਹਾ ਪਹਿਲੇ ਵੀ ਇੱਥੇ ਪਰਚੇ ਲੱਗੇ ਤੇ ਇਹ ਤਾਂ ਪੱਕਾ ਸ਼ੋਰ ਹੈ ਕਿ ਇਹ ਕੋਈ ਨਵਾਂ ਕੰਮ ਨਹੀਂ ਕਰ ਰਹੇ ਕਾਫੀ ਸਮਾਂ ਤੋਂ ਇਹ ਇੱਥੇ ਲੱਗੇ ਹੋਏ ਹਨ ਤੇ ਹੋਰ ਵੀ ਕੰਪਲੇਂਟਾਂ ਪਰਚੇ ਲੱਗ ਜਾਈਏ ਇੱਥੇ ਨਸ਼ੇ ਦਾ ਵੀ ਪਰਚਾ ਲੱਗ ਜਾ ਉਹ ਹਜੇ ਜਿੱਦਾਂ ਜਿੱਦਾਂ ਤਫਤੀਸ਼ ਤਫਤੀਸ਼ ਨਵੀਂ ਆਵਲ ਨਵੇਂ ਫੈਕਟ ਸਾਹਮਣੇ ਆਉਣਗੇ ਉਹ ਵੱਖਰੇ ਤੌਰ ਤੇ ਤੁਹਾਡੇ ਨਾਲ ਅਸੀਂ ਉਹ ਸਾਂਝਾ ਕਰਦੇ ਕਿ ਇਹ ਜੇ ਇਹ ਜਿਹਦੀ ਜ਼ਿਆਦਾ ਉਮਰ ਨਹੀਂ ਹੈਗੀ ਇਹ ਵਹੀ ਜੀ 20-25 ਸਾਲ ਦਾ ਜਿਹੜਾ ਐਚਬੀ ਏਜ ਬ੍ਰੈਕਟ ਹੁੰਦਾ ਹੈ ਉਨੀ ਕੀ ਉਮਰ ਦਾ ਹੈ